ਇਸ ਵੇਲੇ ਹਰੀਕੇ ਕਲਾਂ ਦੀ ਹੈ, ਉਹ ਚਲੀ ਗਈ ਹੈ ਖੇਤਾਂ ਦੇ ਪਾਸੇ ਤੇ ਦੂਜੇ ਪਾਸੇ ਟੀਮ ਇਸ ਵੇਲੇ ਖਿਆਲੀ ਵਾਲੇ ਦੀ ਹੈ। ਪਹਿਲੀ ਰੇਡ ਜੱਸਾ ਕਹਿੰਦੇ ਮਣੀਆਂ ਵਾਲੇ ਦੀ ਧਰਤੀ ਤੋਂ ਮੇਰੇ ਮਿੱਤਰੋ, ਕੌਡੀ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਬਾਈ ਲਖਵਿੰਦਰ ਸਿੰਘ ਹੈ, 5100 ਦਾ ਵੱਡਾ ਯੋਗਦਾਨ ਸਾਡੇ ਭਰਾ ਦਾ, ਬਹੁਤ ਬਹੁਤ ਧੰਨਵਾਦ ਕਰਦਾ। ਹੱਥ ਲਾ ਵੀ ਮੁੰਡਿਆ, ਨਹੀਂ ਤੇ ਨੰਬਰ ਜਾਫੀਆਂ ਦਾ ਹੋ ਜਾਊ। ਆਓ ਪੈਂਦੇ ਪਟਾਕੇ। ਓ ਵਾਹ ਵੀ ਮੁੰਡਿਆ।
ਨਿੱਕਾ ਬਰਨਾਲਾ ਜੀ, ਇੱਕ ਵਾਰੀ ਗਰਾਊਂਡ ਜਾ ਕੇ ਸੰਪਰਕ ਕਰਨ, ਨਿੱਕਾ ਬਰਨਾਲਾ ਜੀ। ਬੜਾ ਤਕੜਾ ਮੈਚ ਖੇਡ ਕਬੱਡੀ ਦਾ ਸ਼ੁਰੂ ਹੋਇਆ ਹੈ। ਲਓ ਸਾਹਮਣੇ ਭੀਸ਼ਾ ਖਿਆਲੀ ਵਾਲੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਧਰਲੇ ਪਾਸੇ ਮਣੀ ਹੈ ਮੁੰਡਾ। ਆਓ ਹਰੀਕੇ ਕਲਾਂ ਵਾਲੇ ਮਣੀ ਨੇ ਟਰਾਈ ਕੀਤੀ ਹੈ, ਪਰ ਨੰਬਰ ਕਹਿੰਦੇ ਇਸ ਸਮੇਂ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਰੇਡ ਸਰਦੂਲ ਖਾਨ ਪਾ ਰਿਹਾ ਹੈ, ਹਰੀਕੇ ਕਲਾਂ ਪਿੰਡ ਹੈ। ਆਓ ਸਾਹਮਣੇ ਸਰਦੂਲ ਖਾਨ ਨੇ ਕਬੱਡੀ ਮਾਰਦੀ ਹੈ। ਲਓ ਉਧਰਲੇ ਪਾਸੇ ਜਾਫੀ ਚਾਰ ਨੇ ਸਾਹਮਣਾ ਕਰ ਰਹੇ ਹੈ। ਆ ਕਹਿੰਦੇ ਐਕਸ਼ਨ ਹੈ। ਆਓ ਖਿਆਲੀ ਵਾਲੇ ਪਿੰਡ ਦਾ ਐਕਸ਼ਨ, ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਹੈ। ਨੰਬਰ ਜਾਫੀਆਂ ਦਾ। ਨਿੱਕਾ ਬਰਨਾਲਾ ਜੀ, ਇੱਕ ਵਾਰੀ ਮੈਨੂੰ ਮਿਲ ਕੇ ਜਾਣ ਗਰਾਊਂਡ ਦੇ ਵਿੱਚ। ਆ ਵੀ ਸੋਹਣੇ ਵੀਰਾ, ਪਾ ਵੀ ਕਬੱਡੀ ਨੌਜਵਾਨਾ। ਆਓ ਸਾਹਮਣੇ ਰੇਡ ਪਾਉਣ ਦੇ ਲਈ ਖਿਆਲੀ ਵਾਲੇ ਪਿੰਡ ਦਾ ਭੀਸ਼ਾ ਫੇਰ ਤੁਰ ਪਿਆ। ਰੇਡਰ ਤੁਰ ਪਿਆ ਪਾਲੇ ਤੋਂ, ਮਾਰ ਕੇ ਥਾਪੀ ਮੂਹਰੇ ਖੜ ਕੇ ਜਾਫੀ। ਕਰਨ ਸਲਾਹਾਂ, ਹੱਥ ਲਾ ਗਿਆ ਗਵਲੇ ਦੇ, ਪੈ ਗਿਆ ਰੌਲਾ ਪਾ ਫਰੀਦੇ। ਲੋਕੋ ਫੜਨੇ ਸੌਖੇ ਨਹੀਂ, ਰੇਡਰ ਦਾ ਲੱਕ ਮਿਰਗ ਦੀ ਲੱਤ, ਉੱਡਣਾ ਸੱਪ ਕਬੂਤਰ ਚੀਨੇ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਭੀਸ਼ਾ ਮੇਰੇ ਮਿੱਤਰੋ, ਖਿਆਲੀ ਵਾਲੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਸਾਊਂਡ ਵਾਲਾ ਬਾਈ ਇੱਕ ਵਾਰੀ ਸੰਪਰਕ ਕਰ ਲਵੇ ਮੇਰੇ ਨਾਲ, ਸਾਊਂਡ ਵਾਲਾ ਭਰਾ ਜ਼ਰੂਰ ਸੰਪਰਕ ਕਰ ਲਵੇ। ਲਓ ਨੰਬਰ ਕਹਿੰਦੇ ਰੇਡਰ ਦੇ ਖਾਤੇ ਜੁੜਦਾ ਹੋਇਆ। ਇਹਦਾ ਮਣੀ ਵਾਲਾ ਪਿੰਡ ਹੈ, ਜ਼ਿਲ੍ਹੇ ਮੁਕਤਸਰ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ, ਕਬੱਡੀ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਪਿੱਛਾ ਯਾਰ ਦਾ ਤੱਕਣਾ ਹਰ ਵੇਲੇ, ਓਏ ਕੰਮ ਹੁੰਦਾ ਯਾਰਾਂ ਕਮੀਨਿਆਂ ਦਾ। ਕੰਧ ਬਣ ਕੇ ਰੇਡਰ ਜੇ ਰੋਕਿਆ ਨਾ, ਕੀ ਕਰਨਾ ਫਿਰ ਚੌੜਿਆਂ ਸੀਨਿਆਂ ਦਾ। ਤਾਰਾ ਅੰਬਰਾਂ ਤੇ ਕੱਲਾ ਕੱਲਾ ਗਿਣ ਦੇਵੇ, ਓਏ ਸ਼ੌਂਕੀ ਹੁੰਦਾ ਜੋ ਕਬੂਤਰ ਚੀਨਿਆਂ ਦਾ। ਤਾਰ ਜੰਗੀ ਵਾਲਿਆਂ ਫੌਜਣਾਂ ਦੀ ਕੀ ਜ਼ਿੰਦਗੀ, ਓਏ ਵਿਛੋੜਾ ਕੱਟਦੀਆਂ ਕਈ ਕਈ ਮਹੀਨਿਆਂ ਦਾ। ਅਗਲੀ ਕਬੱਡੀ ਪਾਉਣ ਦੇ ਲਈ ਭੀਸ਼ਾ ਖਿਆਲੀ ਵਾਲੇ ਪਿੰਡ ਦਾ ਵਾਧਾ ਹੋਇਆ ਹੈ। ਭਾਗੀ ਬਾਂਦਰ ਤੇ ਅਰਨੀ ਵਾਲਾ, ਭਾਗੀ ਬਾਂਦਰ ਤੇ
ਅਰਨੀ ਵਾਲਾ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਭਾਗੀ ਬਾਂਦਰ ਤੇ ਅਰਨੀ ਵਾਲਾ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲਓ ਸਾਹਮਣੇ ਭੀਸ਼ਾ ਗੱਭਰੂ ਖੇਡ ਦੇ ਮੈਦਾਨ ਵਿੱਚ ਖਿਆਲੀ ਵਾਲੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਜਾਫੀ ਤਿਆਰ ਨੇ। ਹਰੀਕੇ ਕਲਾਂ ਪਿੰਡ ਦਾ ਮੁੰਡੇ ਸਾਹਮਣਾ ਕਰਦੇ ਆ। ਲੈ ਵੀ ਹਰੀਕੇ ਵਾਲਿਓ, ਜੇ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ ਬਈ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ ਵੀ। ਆਓ ਫਿੱਟੂ ਛੱਪੇ ਮੰਗੀ ਵਾਂਗੂ ਪਾ ਦਿਓ ਕਬੱਡੀਆਂ, ਜਿੱਤ ਕੇ ਨਹੀਂ ਜਾਣ ਦੇਣੇ ਹੋਰ ਮਿੱਤਰੋ। ਸਾਹਮਣੇ ਪਿਆ ਵੀ ਕੱਪ ਕਿਹਨੇ ਜਿੱਤਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਜੱਫਾ ਲਾ ਕੇ ਤੇ ਨੰਬਰ ਹਰੀਕੇ ਕਲਾਂ ਦੇ ਹਿੱਸੇ ਵਿੱਚ ਆ ਜਾਣਿਆ। ਅਗਲੀ ਕਬੱਡੀ ਪਾਉਣ ਲਈ ਜੱਸੇ ਦਾ ਮਣੀਆਂ ਵਾਲਾ ਪਿੰਡ ਹੈ, ਧਾਵਾ ਬੋਲ ਦਿੰਦਾ ਹੈ।
ਜਾਫੀ ਤਿਆਰ ਨੇ, ਜੱਸਿਆ ਜੰਡਾ ਵਾਲੀਆ ਹੋਇਆ ਮੂਹਰੇ ਜਾਂ ਛੱਡ ਫਿਰ ਤੇਰੇ ਐਕਸ਼ਨ ਨੂੰ। ਹੁਣ ਜਾਣਾ ਵਿੱਚ ਕੌਣ? ਜੱਸਾ ਜੰਡਾ ਵਾਲੇ ਬਿੰਜੂ ਕੇ ਪਿੰਡ ਦਾ, ਪਰ ਨੰਬਰ ਜੱਸਾ ਮਣੀ ਵਾਲੇ ਪਿੰਡ ਦਾ ਲੈ ਗਿਆ। ਪੁਆਇੰਟ ਹਰੀ ਕੇ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਭੀਸ਼ਾ ਫੇਰ ਤਿਆਰ ਬਰ ਤਿਆਰ ਹੈ। ਅਗਲੇ ਮੈਚ ਦੀ ਟੀਮਾਂ ਨੂੰ ਮੈਂ ਬੇਨਤੀ ਕਰਦਾ, ਭਾਗੀ ਬਾਂਦਰ ਅਰਨੀ ਵਾਲਾ, ਦੋਨੇ ਟੀਮਾਂ ਜਲਦ ਗਰਾਊਂਡ 'ਚ ਆ ਜਾਣ।
ਤੇ ਅਰਨੀ ਵਾਲਾ, ਭਾਗੀ ਬਾਂਦਰ ਤੇ ਅਰਨੀ ਵਾਲੀਆਂ ਟੀਮਾਂ ਉਹ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਇਸੇ ਭੀਸ਼ਾ ਕਹਿੰਦੇ ਖਿਆਲੀ ਵਾਲੇ ਦੀ ਧਰਤੀ ਦਾ ਵਾਧਾ ਹੋਇਆ। ਸ਼ੇਰੋਂ ਦੇ ਫਤਿਹਪੁਰ ਇੱਕ ਵੀਰ ਭੀੜੀ ਵਾਲੇ ਤੋਂ ਆਇਆ, ਹੈਂਡੀਕੈਪਟਨ ਨੌਜਵਾਨ, ਚਾਰ ਭੈਣਾਂ ਦਾ ਭਾਈ ਆ, ਉਹ ਤੁਹਾਡੀ ਕਚਹਿਰੀ 'ਚ ਗੇੜਾ ਲਾਊਗਾ, ਤੁਸੀਂ ਜ਼ਰੂਰ ਮਾਨ ਤੇ ਸਨਮਾਨ ਕਰਨਾ। ਬਹੁਤ ਬੜਾ ਧੰਨਵਾਦ ਮੇਰੇ ਮਿੱਤਰੋ। ਆ ਕਹਿੰਦੇ ਖਿਆਲੀ ਵਾਲੀਆ ਹਰੀਕੇ ਕਲਾਂ ਦੇ 4 4 ਬੱਲੇ ਇੱਥੇ ਬਹੁਤ ਵਧੀਆ।
ਮਣੀ ਪਰ ਨੰਬਰ ਰੇਡਰ ਦਾ। ਅਗਲੀ ਰੇਡ ਪਾਉਣ ਲਈ ਸਰਦੂਲ ਖਾਨ ਫੇਰ ਵਧ ਗਿਆ। ਉਧਰ ਬਾਬਾ ਮਾਨਕ ਜੀ ਦਾ ਧੰਨਵਾਦ ਹੈ ਜੋ ਸੁਬਾਹ ਤੋਂ ਲੈ ਕੇ ਲਾਈਵ ਕਰ ਰਹੇ ਹੈ। ਬਾਬਾ ਮਾਨਕ ਜੀ ਜਿਨ੍ਹਾਂ ਨੇ ਇਸ ਨਗਰ ਵਿੱਚ 20 ਸਾਲ ਡਿਊਟੀ ਨਿਭਾਈ ਹੈ, ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜੋ ਲਾਈਵ ਦੀ ਸੇਵਾ ਕਰ ਰਹੇ ਹੈ। ਤੇ ਹੋਲਡ ਵਾਲਾ ਪੁਆਇੰਟ ਸੀ, ਸਾਡੇ ਰੈਫਰੀਆਂ ਨੇ ਵੇਖ ਕੇ ਕਲੀਅਰ ਕਰ ਦੱਸੋ ਜੀ ਕਿਹੜੇ ਪਾਸੇ ਹੋ। ਜਾਫੀਆਂ ਦਾ ਖਿਆਲੀ ਵਾਲੀ ਟੀਮ ਦਾ ਹੈ। ਨਿੱਕਾ ਬਰਨਾਲਾ ਜੀ,
ਪਾ ਦੋ ਰੇਡ ਭਾਗੀ ਬਾਂਦਰਾ।
ਹੋਲਡ ਕਰਾਉਣ ਦਾ ਫਾਇਦਾ ਹੀ ਕੋਈ ਨਹੀਂ, ਉਹ ਐਕਸੈਪਟ ਨਹੀਂ ਕਿਸੇ ਨੇ ਕਰਨਾ। ਦੋ ਰੈਫਰੀਆਂ ਨੇ ਸੀਨੀਅਰ ਨੇ ਵੇਖ ਕੇ ਦੱਸਤਾ, ਕੋਈ ਗੱਲ ਨਹੀਂ ਬਈ, ਆ ਜਿਹੜੇ ਮਗਰ ਰੈਫਰੀ ਖੜੇ ਆ, ਦੇਖਿਆ ਨਹੀਂ ਆ।
ਲਓ ਸਾਹਮਣੇ ਰੇਡ ਪਾਉਣ ਦੇ ਲਈ ਮੁੰਡਾ ਇਸ ਵੇਲੇ ਵਧਿਆ ਹੋਇਆ ਮੇਰੇ ਮਿੱਤਰੋ। ਆਓ ਕਹਿੰਦੇ ਪਿੱਛਾ ਖਿਆਲੀ ਵਾਲੇ ਪਿੰਡ ਦਾ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰਦਾ ਹੋਇਆ ਭਾਗੀ ਬਾਂਦਰ ਤੇ ਅਰਨੀ ਵਾਲਾ। ਔਰ ਰੇਡ ਪੈ ਗਈ ਹੈ ਕਹਿੰਦੇ ਮਣੀ ਵਾਲੇ ਦਾ ਜੱਸਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਤਿਆਰ ਹੈ। ਤੇ ਖੇਡ ਕਬੱਡੀ ਫੁਰਤੀ ਦੀ, ਉਹ ਕੰਮ ਪਿੰਡ ਦਾ ਝੋਟੇ ਦਾ, ਉਹ ਜੀਵਾਰੇ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਉਹ ਮੇਲਾ ਨਹੀਂ ਬਿਮਾਰਾਂ ਦਾ।
ਆਓ ਮੇਲੀ ਬਣ ਕੇ ਵੇਖ ਬੇਲੀਆ ਮੇਲਾ ਯਾਰਾਂ ਦਾ। ਮੈਂ ਪਲੇਅਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਭਰਾ ਸਾਡੇ, ਤੁਹਾਡਾ ਸਤਿਕਾਰ ਹੈ, ਪਰ ਜਦੋਂ ਆਪਾਂ ਹੋਲਡ ਕਰਾਉਣੇ ਹੁੰਦੇ ਆ ਫਿਰ ਉਹਨੂੰ ਐਕਸੈਪਟ ਕਰਿਆ ਕਰੀਏ। ਦੋਨੇ ਟੀਮਾਂ ਇੱਕੋ ਜਿਹੀਆਂ, ਭਰਾ ਸਾਡੇ ਵੀਰੋ, ਜ਼ੋਰ ਲਾ ਰਹੇ ਹੋ ਸੁਬਾਹ ਤੋਂ ਲੈ ਕੇ ਜਿੱਤਣ ਵਾਸਤੇ, ਤੁਹਾਡਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਬੜੇ ਸੋਹਣੇ ਮੈਚ ਦਿਖਾਏ ਆ ਦੋਨੇ ਟੀਮਾਂ ਦੇ ਨਾਲ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਵੀ ਮੁੰਡੇ, ਇੱਕ ਸਿਰੇ ਦਾ ਸੈਮੀ ਮੈਚ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਨੌਜਵਾਨ ਗੱਭਰੂ ਭੀਸ਼ਾ ਖਿਆਲੀ ਵਾਲੇ ਪਿੰਡ ਦਾ ਕਬੱਡੀ ਪਾਉਣ ਲਈ ਤਿਆਰ ਹੈ। ਸਾਹਮਣੇ ਜਾਫੀ ਤਿਆਰ। ਲੈ ਵੀ ਮਣੀ, ਜੇ ਜਿੱਤਣਾ ਤੇ ਜੱਫੇ ਲਾ ਕੇ ਜਿੱਤਿਆ ਜਾਣਾ ਹੈ। ਆਓ ਸਾਹਮਣੇ ਕਬੱਡੀ ਪੈ ਗਈ ਹੈ। ਚਾਰਾਂ ਵਿੱਚੋਂ ਕੌਣ? ਅਰਨੀ ਵਾਲਾ ਤੇ ਭਾਗੀ ਬਾਂਦਰ। ਰੇਡਰ ਬਾਈ ਗਰਾਊਂਡ ਤੋਂ ਬਾਹਰ ਚੈੱਕ ਕਰ ਲਓ। ਅਰਨੀ ਵਾਲਾ ਤੇ ਭਾਗੀ ਬਾਂਦਰ, ਰੇਡਰ ਗਰਾਊਂਡ ਤੋਂ ਬਾਹਰ ਚੈੱਕ ਕਰ ਲਓ ਭਰਾ ਬਣ ਕੇ। ਲਓ ਸਾਹਮਣੇ ਮਣੀ ਨੌਜਵਾਨ ਗੱਭਰੂ ਹਰੀ ਕੇ ਵਾਲਾ ਟਰਾਈ ਕਰਦਾ, ਪਰ ਨੰਬਰ ਲੈ ਕੇ ਭੀਸ਼ਾ ਖਿਆਲੀ ਵਾਲੇ ਪਿੰਡ ਦਾ ਵਾਪਸ ਹੈ। ਮਣੀਆਂ ਵਾਲਾ ਪਿੰਡ ਹੈ, ਜੱਸੇ ਦੀ ਕਬੱਡੀ ਪੈਂਦੀ ਹੈ। ਮੁੰਡਾ ਖੇਡਿਆ ਬਹਿਰੀਨ ਦੇ ਮੈਦਾਨਾਂ ਵਿੱਚ। ਆਓ ਸਾਹਮਣੇ ਰੇਡ ਪਾਉਣ ਲਈ ਵਾਧਾ ਹੋਇਆ। ਰੇਡ ਖੜੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਪਿੰਡੇ ਵਿੱਚ ਫੁਰਤੀ ਜੇ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ। ਜਵਾਨੀ ਉੱਡਣੇ ਪਰਿੰਦਿਆਂ ਨੂੰ ਘੇਰ ਫੜਦੀ, ਦੁਨੀਆ ਆਪਣੀ ਥਾਂ ਤੋਂ ਨਹੀਂ ਹਿੱਲਦੀ, ਜਦੋਂ ਮੈਚ ਕਬੱਡੀ ਦਾ ਦੇਖਣ ਲਈ ਆਣ ਖੜਦੀ। ਸੋਈ ਮਾਂ ਖੇਡ ਪੰਜਾਬੀਆਂ ਦੀ ਜਹਾਨ ਯਾਰਾ, ਆਓ ਲੱਖਾਂ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ। ਇਧਰ ਜੱਸਾ ਤੇ ਐਕਸ਼ਨ, ਜੱਸਾ ਤੇ ਐਕਸ਼ਨ। ਆਹ ਮੁੰਡੇ ਨੇ ਚਾਰੇ ਰਾਹ ਬੰਦ ਕਰਦੇ ਨੰਬਰ ਜਾਫੀਆਂ ਦਾ।
ਓ ਚਾਰੇ ਰਾਹ ਬੰਦ ਕਰ ਦਿੱਤੇ। ਜਗਤਾਰ ਸਾਹਿਬ ਨੇ ਪਰਸ ਖੋਲ੍ਹੇ ਤੇ ਇੱਥੇ ਹੀ ਬੁਲਾ ਲਿਆ ਕਰੋ ਬਾਈ, ਕੋਈ ਗੱਲ ਨਹੀਂ। ਪੈਗ ਪੁੱਗ ਲੱਗਿਆ ਬਾਈ ਬਣ ਕੇ ਗਰਾਊਂਡ ਤੇ ਨਾ ਜਾਇਆ ਕਰੋ ਯਾਰ।
ਠੀਕ ਹੈ, ਦੁਬਾਰੇ ਵੀ ਲਿਖਿਆ ਬਈ, ਇਹਨਾਂ ਨੂੰ ਦੱਸ ਦਿਆ ਯਾਰ ਜਾਫੀਆਂ ਨੂੰ ਭਰਾ ਬਣ ਕੇ। ਲਓ ਵੇਖ ਲਓ ਵੀ, ਧਿਆਨ ਕਰ ਲਓ। ਤਾਂ ਵੀ ਗੱਭਰੂ ਕਬੱਡੀ। ਜਿਹੜੇ ਵੀਰ, ਕੋਈ ਗੱਲ ਨਹੀਂ, ਬਾਹਰੋਂ ਤੁਸੀਂ ਮਾਇਆ ਦਿਓ, ਅਸੀਂ ਨਾ ਬੋਲਾਂਗੇ, ਥੋੜਾ ਸਤਿਕਾਰ ਹੈ, ਥੋੜਾ ਪਿਆਰ ਹੈ, ਬਹੁਤ ਬੜਾ ਧੰਨਵਾਦ ਹੈ। ਆ ਵੀ ਐਕਸ਼ਨ ਆਪਾਂ ਵੀ ਨੌਜਵਾਨ ਭੀਸ਼ਾ ਕਬੱਡੀ।
ਮੈਂ ਕਿਹਾ ਅੱਜ ਕੁਸਲੇ ਪਿੰਡ ਤੋਂ 28 ਕਿਲੋ ਦੇ ਵਿੱਚੋਂ ਸਿੱਖ ਵਾਲੇ ਦੀ ਟੀਮ ਫਸਟ ਆ, ਮੁੰਡੇ ਆਏ ਆ, ਹੱਥ 'ਚ ਕੱਪ ਆ ਮੇਰੇ ਵੀਰੋ, ਨਿੱਕਾ ਜਿਹਾ ਬੱਚਾ ਹੈ, ਕਹਿੰਦੇ ਕੁਸਲੇ ਦੇ ਕੱਪ ਦਾ ਬੈਸਟ ਹੈ ਯਾਰ, ਮੁੰਡੇ ਲਈ ਤਾੜੀਆਂ ਮਾਰਦੇ ਕਰੀ।
ਥੋੜਾ ਹੋਰ ਅੱਗੇ ਕਰਦੇ ਨੂੰ।
ਨੇੜੇ ਜੇ ਜਾ ਕੈਮਰੇ ਦੇ ਯਾਰ।
ਹਾਂ, ਲਓ ਸਾਹਮਣੇ ਬਈ ਕਬੱਡੀ ਦਾ ਨੰਬਰ।
ਭਾਈ ਸਿੱਖ ਵਾਲਾ ਪਿੰਡ ਹੈ ਇਹਦਾ ਮੁੰਡੇ ਦਾ, ਬਹੁਤ ਵਧੀਆ। ਕੁਸਲੇ ਤੋਂ 38 ਟੀਮਾਂ ਚੋਂ ਆ ਮੁੰਡਾ ਕਹਿੰਦੇ ਫਸਟ ਆਏ ਮੇਰੇ ਵੀਰੋ, ਤਾੜੀਆਂ ਜ਼ੋਰਦਾਰ, 28 ਕਿਲੋ ਭਾਰ ਹੈ। ਲੈ ਵੀ ਧੰਨਵਾਦ ਹੈ ਬੈਸਟ ਰੇਡਰ ਇਸ ਕੱਪ ਦਾ। ਲੈ ਵੀ ਛੋਟੇ ਸਾਈਡ ਤੇ ਆ ਜਾ ਨੌਜਵਾਨ।
ਲਓ ਸਾਹਮਣੇ ਸਰਦੂਲ, ਸਰਦੂਲ ਖਾਨ ਤੇ ਜੱਸਾ ਜੰਡਾਂ ਵਾਲੇ ਪਿੰਡ ਦਾ। ਕਹਿਰਵਾਨ ਜਾਫੀ ਖੇਡ ਕਬੱਡੀ ਦਾ, ਲੱਗਦਾ ਜ਼ੋਰ, ਧਰ ਗਿਆ ਧੌਣ ਤੇ ਹੱਥ, ਬਣ ਗਿਆ ਕੂਹਣੀਆਂ ਦਾ ਜ਼ੋਰ। ਉਹ ਮੁੰਡੇ ਨੇ ਕਮਾਲ ਕਰਤੀ। ਤਾੜੀ, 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 ਤਾੜੀ ਆਪ ਮੁਹਾਰੇ ਵੱਜ ਗਈ। ਆਹ ਲੋਕ ਨਜ਼ਾਰਾ ਲੈ ਗਏ, ਕਾਕੇ ਖਹਿ ਗਏ, ਪਟਾਕੇ ਸੇਖੂ ਚ ਪੈ ਗਏ।
ਹਾਂਜੀ ਹਾਂਜੀ, ਦੱਸੋ, ਬੋਲ ਦਿੰਦੇ, ਕੋਈ ਗੱਲ ਨਹੀਂ। ਨਹੀਂ ਚੱਲ ਰਿਹਾ। ਜਾਫੀ ਲਈ 100 ਰੁਪਏ ਜਗਤਾਰ ਸਾਹਿਬ ਵੱਲੋਂ ਨਾ ਪਹੁੰਚਦਾ ਕਰ ਦਿਓ ਜੀ, ਫੜਾਇਆ ਮੇਰੇ ਬੱਲੇ। ਰਾਜਾ ਬਾਈ ਬਣ ਕੇ ਇਧਰਲੇ ਪਾਸੇ ਮੇਰੀ ਬੇਨਤੀ, ਭਾਗੀ ਬਾਂਦਰ ਤੇ ਅਰਨੀ ਵਾਲਾ।
ਕਾਲੜਾ ਚਲਾ ਕੇ ਸਾਊਂਡ ਚਲਾ ਮੇਰਾ ਵੀਰ, ਲੈ ਪਾਸੇ ਹੋ ਜਾ ਮੁੰਡਿਓ। ਉਧਰ ਬੇਨਤੀ ਹੈ ਮੇਰੇ ਜਲਦੀ ਨਾਲ ਭਾਗੀ ਬਾਂਦਰ ਤੇ ਅਰਨੀ ਵਾਲਾ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੈਚ ਦੂਸਰਾ ਸੈਮੀ ਦੱਸ ਦੇਵਾਂ ਤੁਹਾਨੂੰ, ਤਿੰਨ ਮੈਚ ਅੱਜ ਦੇ ਦਿਨ ਦੇ ਬਾਕੀ ਹੈ। ਇੱਕ ਤੇ ਓਪਨ ਦਾ ਸੈਮੀ, ਇੱਕ 65 ਦਾ ਫਾਈਨਲ, ਇੱਕ ਓਪਨ ਦਾ ਫਾਈਨਲ, ਤਿੰਨ ਮੈਚ ਜਿਹੜੇ ਬਾਕੀ ਰਹਿ ਗਏ। ਟੀਮਾਂ ਬਹੁਤ ਪੁੱਜੀਆਂ ਸੀ, ਰਿਕਾਰਡ ਤੋਂ ਟੀਮਾਂ ਆਈਆਂ ਮੇਰੇ ਵੀਰੋ ਅੱਜ ਦੇ ਖੇਡ ਮੈਦਾਨਾਂ ਦੇ ਵਿੱਚ। ਬਹੁਤ ਵੱਡਾ ਧੰਨਵਾਦ ਹੈ। ਉਧਰ ਸਿਮਰਾ ਬਾਈ ਸੇਖੂ ਤੋਂ ਨਿੱਕਾ ਜਗਦਾਲ ਵਾਲੀ ਵੱਡੇ ਮਾਨ ਤੇ ਸਤਿਕਾਰ ਹੈ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ। ਆਓ ਮੈਚ ਸ਼ੁਰੂ ਕਰੀਏ ਮੇਰਾ ਵੀਰ ਬਣ ਕੇ, ਜਲਦੀ ਨਾਲ ਆਪਾਂ ਟਾਈਮ ਨਾ ਲਾਈਏ, ਜਲਦੀ ਨਾਲ ਸ਼ੁਰੂ ਕਰੀਏ। ਅਰਨੀ ਵਾਲਾ ਤੇ ਭਾਗੀ ਬਾਂਦਰ, ਵੱਡਾ ਧੰਨਵਾਦ ਸਿਮਰੇ। ਸਾਈਡ ਤੇ ਆ ਜਾਓ ਵੀਰ ਬਣ ਕੇ, ਬਹਿ ਜਾਓ, ਕੁਰਸੀਆਂ ਲੈ ਲਓ। ਤੁਹਾਡਾ ਧੰਨਵਾਦ ਕਰਦੇ ਆ ਆਏ ਹੋਏ ਦਰਸ਼ਕਾਂ ਦਾ। ਲਾਵਾਂ ਪਿੰਡਾਂ ਤੋਂ ਸੰਗਤ ਆਈ ਹੈ, ਬਹੁਤ ਦੂਰ ਦੂਰ ਤੱਕ ਜਾਣਾ ਮੇਰੇ ਵੀਰੋ। ਆਓ ਜਲਦੀ ਦੇ ਨਾਲ ਕਿਰਪਾ ਕਰਕੇ।
ਮੈਚ ਸ਼ੁਰੂ ਕਰ ਦਈਏ ਜੀ। 65 ਦੇ ਫਾਈਨਲ ਵਾਲੀਆਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਉਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। 65 ਕਿਲੋ ਭਾਰ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਸ਼ੇਰੋ ਤੇ ਫਤਿਹਪੁਰ।
ਸ਼ੇਰੋ ਤੇ ਫਤਿਹਪੁਰ ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। 65 ਕਿਲੋ ਭਾਰ ਦੇ।
ਸਾਡੇ ਟੂਰਨਾਮੈਂਟ ਕਮੇਟੀ ਦੇ ਪੈਦਾ ਹੋਇਆ ਹੈ। ਤਾਂ ਮੰਗੇ ਬਾਈ ਮੈਚ ਸ਼ੁਰੂ ਕਰਾ ਦਈਏ। ਭਾਗੀ ਬਾਂਦਰ ਤੇ ਅਰਨੀ ਵਾਲਾ।
ਅਰਨੀ ਵਾਲਾ। ਇੱਕ ਗੱਲ
ਜੀ, ਜੀ।
ਬਹੁਤ ਵਾਰੀ ਸ਼ਮਸ਼ੇਰ ਬਾਈ ਨੇ ਬੋਲਤੀ, ਇੱਕ ਭਰਾ ਨੇ ਮੈਨੂੰ ਅੰਦਰੋਂ ਵਿਚਾਰੇ ਨੇ ਬਹੁਤ ਵਧੀਆ ਗੱਲ ਆਖੀ, ਕਹਿੰਦਾ ਯਾਰ ਪਲੇਅਰਾਂ ਦਾ ਇਹ ਗੁਰੂ ਘਰ ਹੈ ਤੇ ਆਪਾਂ ਵੀ ਸਮਝ ਕੇ ਇਹਦੀ ਕਦਰ ਕਰੀਏ, ਭਾਵਨਾਵਾਂ ਦੀ ਪਲੇਅਰਾਂ ਦੀ ਕਦਰ ਕਰੀਏ। ਸੋ ਸੱਟ ਫੇਟ ਵੱਜੇ ਪਲੇਅਰ ਦਾ ਜਿਹੜਾ ਹੈ, ਉਹ ਕਹਿੰਦੇ ਵੀ ਕੈਰੀਅਰ ਖਰਾਬ ਹੋ ਜਾਂਦਾ ਹੈ। ਹੁਣ ਦੁਬਾਰਾ ਅਸੀਂ ਨਹੀਂ ਇਹ ਕਹਿਣਾ, ਸੋ ਕਿਰਪਾ ਕਰਕੇ ਜਿਹੜੇ ਵੀਰਾਂ ਦਾ ਕੋਈ ਦਾਰੂ ਪਿਆਲਾ ਪੀਂਦਾ ਗਰਾਊਂਡ 'ਚ ਨਾ ਆਇਓ। ਮੈਚ ਸ਼ੁਰੂ ਹੋ ਗਿਆ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਪਹਿਲੀ ਰੇਡ ਭਾਗੀ ਬਾਂਦਰ ਵਾਲੇ ਕੰਪਿਊਟਰ ਨੇ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਨੇ, ਅਰਨੀ ਵਾਲਾ ਪਿੰਡ ਹੈ, ਇੱਕ ਪਾਸੇ ਕਮਲ ਹੈ, ਨਾਲ ਭਿੰਦਰ ਬਾਬਾ, ਇਹ ਕੀਚਰਾ ਮੇਰੇ ਵੀਰੋ। ਅਰਨੀ ਵਾਲੇ ਪਿੰਡ ਦੀ ਟਰਾਈ ਕੀਤੀ, ਪਰ ਪਹਿਲਾ ਡੇਢ ਨੰਬਰ ਭਾਗੀ ਬਾਂਦਰ ਟੀਮ ਦੇ ਹਿੱਸੇ ਵਿੱਚ ਆ ਚੜ੍ਹਿਆ। ਅਗਲੀ ਕਬੱਡੀ ਪਾਉਣ ਲਈ ਫੌਜੀ ਆ ਗਿਆ ਫੱਗੂ ਪਿੰਡ ਦਾ। ਕਿ ਕੌੜ ਤੁੰਮੇ ਨੂੰ ਕੌੜਾ ਆਖਣ, ਪੈਂਦਾ ਵਿੱਚ ਦਵਾਈ ਦੇ, ਨੀਂਦ ਦੇ ਭੁੱਖੇ ਕਦੇ ਨਾ ਰੱਜਣ, ਸੌਖੀ ਲੋਕੋ ਨਹੀਂ ਅਜਮਾਈ ਦੇ। ਪੱਥਰ ਚੱਟ ਦਾ ਮੁੱਲ ਨਹੀਂ ਪੈਂਦਾ, ਬੰਨ੍ਹਿਆ ਜਾਂਦਾ ਸੱਟਾਂ ਤੇ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਤੇ ਪੁੱਤ ਨਹੀਂ ਮਿਲਦੇ ਹੱਟਾਂ ਤੇ, ਪੁੱਤ ਨਹੀਂ ਮਿਲਦੇ ਹੱਟਾਂ ਤੇ। ਨੰਬਰ ਰੇਡਰ ਦਾ, ਜਾਫੀ ਆਊਟ ਹੋ ਗਿਆ। ਹੁਣ ਤੇ ਸਾਡਾ ਦਾਲ ਵਾਲਾ ਵੀ ਲਾਈਨਮੈਨ ਬਣ ਗਿਆ ਤੱਕ। ਆਓ ਸਾਹਮਣੇ ਨੰਬਰ ਰੇਡਰ ਦਾ, ਪੈਂਦੀ ਕਬੱਡੀ ਤੇ ਸ਼ਮਸ਼ੇਰ ਰਾਮਾ ਜੀ।
ਲਓ ਸਾਹਮਣੇ ਰੇਡ ਪਾਉਣ ਦੇ ਲਈ ਤਿਆਰ ਹੈ। ਨਾਲ ਵਾਲੇ ਦਾ ਧੰਨਵਾਦ ਹੈ ਮੰਗੇ, ਜਿਹੜੇ ਰਾਮਪੁਰੇ ਜਾਣਾ ਹੈ, ਇਹ ਨਹੀਂ ਪਤਾ ਜਾਣਾ ਕਿਵੇਂ ਹੈ, ਪਰ ਪਹੁੰਚ ਪਿੰਡ ਹੀ ਜਾਂਦਾ ਹੁੰਦਾ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਕਹਿੰਦੇ ਕੀਚੋ, ਇਹਦਾ ਅਰਨੀ ਵਾਲਾ ਪਿੰਡ ਆ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਉਧਰ ਆਉਂਦਾ ਹੋਇਆ ਬੱਲੇ ਬੱਲੇ ਲੱਗਿਆ ਹੋਇਆ ਜੋ।
ਆਓ ਕੀਚਰਾ, ਆਓ ਕੀਚਰਾ।
ਪੁੱਤ ਬਗਾਨੇ ਭੈੜੇ ਹੁੰਦੇ, ਛੱਡਣ ਘੁਲਾ ਕੇ ਚੀਕਾਂ, ਜਾਫੀ ਧਾਵੀ ਦੇ ਟੁੱਟ ਟੁੱਟ ਪੈਂਦੇ ਜਿਵੇਂ ਟੁੱਟੇ ਸ਼ਿਕਾਰ ਤੇ ਚੀਤਾ। ਗੱਲਾਂ ਸੱਚੀਆਂ ਲਿਖਦਾ ਮੁੰਡਾ ਲੋਪੋ ਪਿੰਡ ਵਾਲਾ, ਨਾ ਜੱਗ ਤੇ ਬਣਾਉਣੀ ਨਹੀਂ ਸਿਖਾਲਾ। ਆਓ ਸਾਹਮਣੇ ਫੌਜੀ ਫੱਗੂ ਪਿੰਡ ਵਾਲਾ ਨੰਬਰ ਜੋੜ ਗਿਆ, ਨੰਬਰ ਧਾਵੀ ਦਾ। ਅਗਲੀ ਕਬੱਡੀ ਪਾਉਣ ਲਈ ਕੰਪਿਊਟਰ ਫੇਰ ਆ ਗਿਆ ਕਿ ਕਰਨ ਖੁਰਾਕਾਂ ਉੱਤੇ ਖੁੱਲੇ ਖਰਚੇ, ਐਵੇਂ ਨਹੀਂ ਯੋਧਾ ਹੁੰਦੇ ਚਰਚੇ। ਚੁਗਲੀਆਂ ਬੂਰੀਆਂ ਤੇ ਬਦਾਮ ਪੈਂਦੇ ਚੱਬਣੇ, ਦੌਲਿਆਂ ਤੇ ਜੰਮਦਾ ਸ਼ਿਕਾਰ ਬਣਦਾ, ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਹਮਣੇ, ਤਾਂ ਜਾ ਕੇ ਕਬੱਡੀ ਦਾ ਸਟਾਰ ਬਣਦਾ, ਫੇਰ ਜਾ ਕੇ ਕਬੱਡੀ ਦਾ ਸਟਾਰ ਬਣਦਾ। ਆਓ ਰੇਡ ਪੈ ਗਈ ਹੈ ਚਾਰ ਦੇ ਕੀਚਰ ਅੱਜ ਆਈ ਤੇ ਆਇਆ ਹੋਇਆ, ਕੀਚਰ ਆਈ ਤੇ ਆਇਆ ਹੋਇਆ ਹੈ। ਪਰ ਕੰਪਿਊਟਰ ਵੀ ਕਿਸੇ ਨਾਲੋਂ ਘੱਟ ਨਹੀਂ।
ਉਧਰ ਉਧਰ ਗੁਰਮੀਤ ਸੇਖੂ ਦੇ ਨਾਲ ਅਮਨ ਕੰਪਿਊਟਰ ਭਾਗੀ ਬਾਂਦਰ ਦੀ ਯਾਰੀ ਫਤਿਹ ਦੀ ਕਹਿੰਦੇ ਕਿੱਲ ਵਰਗੀ ਹੈ। ਗੁਰਮੀਤ ਬਾਈ ਦੇ ਸੱਦੇ ਤੇ ਆਇਆ, ਬਾਈ ਦਾ ਕਲਾਸਮੇਟ ਹੈ। ਇੱਧਰ ਬਾਈ ਫੌਜੀ ਸਾਹਿਬ ਦਾ ਕੀ ਨਾਮ ਦੱਸਿਆ ਬਾਈ? ਲਖਵੀਰ ਫੌਜੀ ਵੱਲੋਂ 500 ਰੁਪਏ ਕੰਪਿਊਟਰ ਲਈ ਫੜਾ ਦੀ ਤੁਰਨਾ ਕਰਦੇ ਬਾਈ ਉਹਦੇ ਤੱਕ। ਬਹੁਤ ਵੱਡਾ ਧੰਨਵਾਦ ਹੈ ਵੱਡੇ ਮਾਨ ਤੇ ਸਨਮਾਨ ਖਿਡਾਰੀਆਂ ਦੇ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਅਮਨਦੀਪ ਸ਼ੇਰੋਂ ਤੇ ਫਤਿਹਪੁਰ 65 ਕਿਲੋ ਦਾ ਫਾਈਨਲ
ਦੋਨੋਂ ਟੀਮਾਂ ਗਰਾਊਂਡ 'ਚ ਆ ਜਾਣ। ਸ਼ੇਰੋਂ ਤੇ ਫਤਿਹਪੁਰ ਦੀਆਂ ਟੀਮਾਂ ਦੇ ਪਲੇਅਰ ਗਰਾਊਂਡ ਦੇ ਵਿੱਚ ਆ ਜਾਣ ਕਿ ਚੰਗੀਆਂ ਸੋਚ ਵਿਚਾਰਾਂ ਨਾ ਮਿਲਦੀਆਂ ਵਿੱਚ ਬਾਜ਼ਾਰਾਂ, ਤਿੱਲੇ ਦੀ ਜੁੱਤੀ ਵਿੱਚ ਤਾਰਾਂ ਤੇ ਮੋਚੀ ਮੇਖਾਂ ਲਾਈ ਜਾਂਦੇ ਐ। ਚੰਗੇ ਕੋਚ ਸਿਆਣੇ ਮਾਪੇ ਫਿਰ ਜਿਉਣ ਦਾ ਢੰਗ ਸਿਖਾਈ ਜਾਂਦੇ ਐ। ਇਹ ਕੀ ਫੈਸਲਾ ਨੰਬਰ ਰੇਡਰ ਦਾ? ਕਮਲ ਕੋਈ ਨਹੀਂ, ਕਮਲ ਕਮਲ ਕੋਈ ਨਹੀਂ, ਕਮਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਲੀਜ਼ ਬਹਿਸ ਨਹੀਂ।
ਪਾ ਵੀ ਕਬੱਡੀ ਸੋਹਣਾ ਵੀਰੇ, ਨੰਬਰ ਰੇਡਰ ਦਾ। ਪਾ ਵੀ ਕਬੱਡੀ ਨੌਜਵਾਨਾਂ। ਲਓ ਸਾਹਮਣੇ ਫੌਜੀ ਫੱਗੂ ਪਿੰਡ ਵਾਲਾ ਫੇਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਧਰਲੇ ਪਾਸੇ ਜਾਫੀ ਚਾਰ ਨੇ, ਚਾਰੇ ਤਿਆਰ ਨੇ। ਸਰਬੀ ਗੁਰੂ ਕਾ ਖਾਲਸਾ ਭਾਗੀ ਬਾਂਦਰ ਪਿੰਡ ਵਾਲਾ, ਨਾਲ ਸੰਦੀਪ ਆ ਭਾਈ ਦੇਸੇ ਪਿੰਡ ਦਾ, ਆ ਮੁੰਡੇ ਦਾ ਭਾਈ ਦੇਸਾ ਪਿੰਡ ਹੈ। ਆਓ ਸੰਦੀਪ ਤੇ ਫੌਜੀ, ਸੰਦੀਪ ਤੇ ਫੌਜੀ, ਪਰ ਨੰਬਰ ਜਾਫੀ ਦਾ। ਦੇਖਿਆ ਫੌਜੀਆਂ, ਅਜੇ ਬਾਹਲੀ ਦੂਰ ਫਿਰਦਾ। ਜੱਫਾ ਵਧੀਆ ਲੱਗਾ ਸੇਖੂ ਵਾਲੇ, ਤਾੜੀਆਂ ਜ਼ੋਰਦਾਰ। ਜਾਫੀਆਂ ਦਾ ਬਈ, ਜਾਫੀਆਂ ਦਾ, ਭਾਗੀ ਬਾਂਦਰ ਦੀ ਟੀਮ ਦਾ। ਪਾ ਵੀ ਕਬੱਡੀ ਨੌਜਵਾਨਾਂ। ਲਓ ਅਮਰਿੰਦਰ ਭਾਗੀ ਬਾਂਦਰ ਪਿੰਡ ਵਾਲਾ ਫੇਰ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਉਧਰ ਜਾਫੀ ਚਾਰ ਹੈ, ਚਾਰਾਂ ਵਿੱਚੋਂ ਕੌਣ ਜੱਫਾ ਲਾਊਗਾ, ਕਿਹੜਾ ਮੁੰਡਾ ਹੁਣ ਬੱਲੇ ਬੱਲੇ ਕਰਾਊਗਾ? ਕਹਿੰਦੇ ਸੈਮੀ ਫਾਈਨਲ ਮੈਚ ਹੈ, ਕੌਣ ਜਿੱਤੂ ਸ਼ੱਕ ਤਾਂ ਰਹਿਣੀ ਹੈ। ਮੇਲਾ ਸੇਖੂ ਪਿੰਡ ਚੱਲਦਾ, ਧੱਕ ਤਾਂ ਪੈਣੀ ਹੈ। ਉਧਰਲੇ ਪਾਸੇ
ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਸ਼ੇਰੋ ਤੇ ਫਤਿਹਪੁਰ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਸ਼ੇਰੋ ਤੇ ਫਤਿਹਪੁਰ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਉਹ ਜਲਦੀ ਪਹੁੰਚਣੀਆਂ। ਰੇਡ ਪਾਉਣ ਦੇ ਲਈ ਮੁੰਡਾ ਵਧਿਆ ਹੋਇਆ ਮੇਰੇ ਮਿੱਤਰੋ, ਇਧਰਲੇ ਪਾਸੇ ਕਰਾਉਂਦਾ ਹੋਇਆ ਬੱਲੇ ਬੱਲੇ, ਉਹ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ, ਪਰ ਸਾਹਮਣੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਸੰਦੀਪ ਤਗੜਾ ਨੰਬਰਾਂ ਦੇ ਵਿੱਚ ਹਿੱਸੇ ਵਿੱਚ ਜੁੜ ਗਿਆ। ਲਓ ਕੰਪਿਊਟਰ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪੈਣ ਦੇ ਫਾਈਨਲ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਮੈਂ ਬੇਨਤੀ ਕਰਦਾ। ਲਓ ਰੇਡ ਪੈ ਗਈ ਹੈ ਜਾਫੀ ਚਾਰ ਨੇ, ਚਾਰੇ ਤਿਆਰ ਨੇ। ਆਓ ਸਾਹਮਣੇ ਨੰਬਰ ਰੇਡਰ ਦਾ, ਸਾਹਮਣੇ ਨੰਬਰ ਧਾਵੀ ਦਾ। ਧਾਵੀ ਕਹਿੰਦਾ ਬਹੁਤ ਬਹੁਤ ਪਾਊਗਾ ਕਬੱਡੀਆਂ, ਲੱਤਾਂ ਬਾਹਾਂ ਹਿੱਕਾਂ ਵਿੱਚ ਤਾਕਤਾਂ ਨੇ ਵੱਡੀਆਂ। ਫੌਜੀਆਂ ਰੇਡਾਂ ਤਿੰਨ ਕੁ ਰਹਿ ਗਈਆਂ, ਖੜ ਜਾ ਬੇਫਿਕਰ ਹੋ ਕੇ, ਸਾਰੇ ਲਾਂਭੇ ਲਾ ਕੇ ਜਾਵਾਂਗੇ। ਆਓ ਸਾਹਮਣੇ ਰੇਡ ਪਾਉਣ ਲਈ ਫੌਜੀ ਫੇਰ ਆ ਗਿਆ। ਚਾਰ ਨੇ, ਚਾਰੇ ਤਿਆਰ ਨੇ। ਲਓ ਸਾਹਮਣੇ ਗੁਰੂ ਕਾ ਖਾਲਸਾ। ਏ ਬੱਲੇ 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 ਬੱਲੇ। ਹੋ ਗਈ ਮਿੱਤਰੋ।
ਐਕਸ਼ਨ ਤਾਂ ਨਾਲ ਵਾਲੇ ਦੇ ਵੀ ਦੇਖਣ ਵਾਲੇ ਹੁੰਦੇ ਆ। ਜਿਹੜਾ ਫਨੀ ਹਰੇਕ ਰਫਾ ਨਾ ਉਹ ਵੀ ਯਾਦ ਹੀ ਰਹਿੰਦਾ ਹੈ। ਲੱਖੇ ਭਾਗੂ ਦਾ ਧੰਨਵਾਦ, ਦੋ ਦਿਨਾਂ ਤੋਂ ਹੂਟਰ ਤੇ ਵੱਡੀ ਡਿਊਟੀ ਸੰਭੀ ਹੋਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਅਮਨਦੀਪ ਸਿੰਘ ਪੂਰਾ ਨਾਮ ਹੈ, ਪਰ ਕੰਪਿਊਟਰ ਦੇ ਨਾਂ ਦੇ ਨਾਲ ਕਬੱਡੀ ਵਿੱਚ ਬੜੀ ਪ੍ਰਸਿੱਧੀ ਮਿਲੀ ਮੇਰੇ ਵੀਰੋ। ਇਹ ਬਬਲੀ ਦੇ ਪਿੰਡ ਵਾਲਾ ਹੈ। ਔਰ ਸਾਹਮਣੇ ਮੈਦਾਨ ਦੇ ਵਿੱਚ ਲੱਗਾ ਜ਼ੋਰ, ਔਰ ਕਰਾਤੀ ਬੱਲੇ ਬੱਲੇ।
ਆਓ ਕਰਾਤੀ ਬੱਲੇ ਬੱਲੇ। ਨੰਬਰ ਕਹਿੰਦੇ ਅਮਨਦੀਪ ਕੰਪਿਊਟਰ ਨੇ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਕਬੱਡੀ ਸੰਦੀਪ ਬਰਾੜ, ਆਓ ਪਾਉਣ ਦੇ ਲਈ ਵਾਧਾ ਹੋਇਆ ਕਿ ਸੀ ਉਹ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਕਹਿ ਗਿਆ ਕਾਲੇ ਨੂੰ, ਅੱਜ ਨਹੀਂ ਛੱਡਣਾ ਕੋਈ ਜ਼ਮਾਨਾ। ਸੀ ਬਾਘਾ ਮਲਕਿਆਂ ਦਾ, ਲਾਉਂਦਾ ਜੱਫੇ ਗਰਮੀ ਖਾ ਕੇ, ਸਿੰਘ ਫਸ ਗਏ ਗੁੱਡੀਆਂ ਦੇ ਮਿੱਤਰੋ, ਬਹਿ ਜਾਓ ਗੋਡੀ ਲਾ ਕੇ।
ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਗੁੱਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਾਰੇ ਕਮੇਟੀ ਵਾਲੇ ਮੁੰਡਿਆਂ ਦਾ ਧੰਨਵਾਦ ਹੈ। ਇਧਰਲੇ ਪਾਸੇ ਮੇਰੇ ਵੀਰੋ, ਨਹੀਂ ਤਾਂ ਕਈ ਵਾਰ ਕਮੇਟੀ ਵਾਲੇ ਲਿਸਟ ਬਣਾ ਲੈਂਦੇ ਆ ਵੀ ਸਾਡੇ ਨਾਂ ਬੋਲਦੇ, ਪਰ ਕਿਸੇ ਨੇ ਕਿਹਾ ਨਹੀਂ ਵੀ ਭਾਈ ਸਾਡਾ ਨਾਂ ਬੋਲਦੇ। ਓ ਆਓ ਕੀਚਰਾ, ਅੱਠ।
ਉੱਠ ਓਏ ਗੱਭਰੂਆ, ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ।
ਔਰ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਲੱਗਿਆ ਜੋ ਇੱਥੇ।
ਨੰਬਰ ਰੇਡਰ ਦਾ। ਜਾਣ ਜਿਵੇਂ ਮਰਜ਼ੀ ਪਰ ਆਉਣੇ ਗੋਡਰੀਆਂ ਹੀ ਐ।
ਆਉਣੇ ਗੋਡਰੀਆਂ, ਇਹ ਨਾ ਕਹਿਣਗੇ ਵੀ ਸੇਖੂ ਦੇ ਕੱਪ ਦੇ ਸੌਖੀਆਂ ਪਾਉਂਦੀਆਂ। ਇਹ ਨਾ ਕਹਿਣਗੇ ਵੀ ਸੇਖੂ ਦੇ ਕੱਪ ਦੇ ਸੌਖੀਆਂ ਪਾਉਂਦੀਆਂ। ਉਹ ਭਾਗੀ ਬਾਂਦਰ ਵਾਲਾ ਫੇਰ ਵਧਿਆ ਹੋਇਆ। ਉਹ ਕੀਚੇ ਅਗਲੀ ਵਾਲਾ ਪਿੰਡ ਲੱਗਿਆ ਜ਼ੋਰ। ਉਹ ਬੱਲੇ, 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 ਬੱਲੇ। ਜੱਫੇ
ਬੱਲੇ, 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 ਜੱਫੇ ਜੱਫਾ, ਠਾ, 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 ਜੱਫਾ।
ਇਧਰਲੇ ਪਾਸੇ ਗੱਗੂ ਦਾ ਵੀ ਜ਼ੋਰ ਲੱਗਿਆ, ਕਹਿੰਦੇ ਕੂਹਣੀ ਨਾਲ ਧੱਕੀ ਫਿਰਦਾ ਹੈ। ਕਹਿੰਦੇ ਇਧਰਲੇ ਪਾਸੇ ਕਿਉਂਕਿ ਜ਼ੋਰ ਲੱਗਿਆ, ਮਨ ਤੇ ਨਾ ਮਨ, ਮੈਂ ਫੇਰ ਇੱਧਰ ਜ਼ੋਰ ਕਾਹਤੋਂ ਲਾਉਂਦਾ, ਕਿਉਂਕਿ ਜਿੰਨਾ ਕੀਚਰ ਦਾ ਜ਼ੋਰ ਲੱਗਿਆ, ਅੱਧਾ ਤਾਂ ਇਹਦਾ ਵੀ ਲੱਗਿਆ। ਰੇਡ ਪੈ ਗਈ ਮੇਰੇ ਮਿੱਤਰੋ, ਕਬੱਡੀ ਦੇ ਮੈਦਾਨ ਦੇ ਵਿੱਚ ਚਾਰ ਜਾਫੀ ਏ ਭਾਗੀ ਬਾਂਦਰ ਦੀ ਧਰਤੀ, ਮੁੰਡੇ ਸਰਬਜੀਤ ਵਰਗੇ, ਪਰ ਇਧਰਲੇ ਪਾਸੇ ਆ ਬੜਾ ਪੁਰਾਣਾ ਪਾਪੀ ਆ ਮੰਗਿਆ।
ਗੁਰਮੀਤ ਹੈ ਗੁਰਮੀਤ, ਭਾਗੀ ਬਾਂਦਰ ਵਾਲਾ, ਇਹ ਪੁਰਾਣਾ ਪਾਪੀ ਆ, ਇਹ ਭਾਗੀ ਬਾਂਦਰ ਵਾਲਾ ਗੁਰਮੀਤ ਚਾਰੇ ਰਾਹ ਬੰਦ ਕਰ ਗਿਆ। ਆਓ ਸਾਹਮਣੇ ਨੰਬਰ ਜਾਫੀਆਂ ਦਾ, ਪੁਆਇੰਟ ਭਾਗੀ ਬਾਂਦਰ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਆਓ ਅਗਲੀ ਰੇਡ ਪਾਉਣ ਦੇ ਲਈ ਮੁੰਡਾ ਫੇਰ ਤਿਆਰ ਬਰ ਤਿਆਰ। ਹਾਂਜੀ, ਮੈਚ।
ਫੌਜੀ ਸਾਹਿਬ ਬੈਠੋ, ਨਜ਼ਾਰੇ ਲਓ।
ਦੱਸਾਂਗੇ।
500 ਰੁਪਇਆ ਫੌਜੀ ਸਾਹਿਬ ਵੱਲੋਂ ਜਿਹੜਾ ਅਮਨ ਦੇ ਲਈ ਆਇਆ ਹੈ, ਵੱਡਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ।
ਮੈਚ ਸਮਾਪਤ ਜੀ। ਸਕੋਰ ਸਾਂਝਾ ਕਰੀਏ, 10.5 ਭਾਗੀ ਬਾਂਦਰ ਦੇ ਗਿਣਤੇ ਰਹੇ ਹੈ ਤੇ 8 ਅਰਨੀ ਵਾਲੇ ਦੇ। ਭਾਗੀ ਬਾਂਦਰ ਜਿੱਤ ਕੇ ਫਾਈਨਲ ਦੇ ਵਿੱਚ ਪਹੁੰਚ ਗਈ ਹੈ ਭਾਗੀ ਬਾਂਦਰ, ਤੇ ਫਾਈਨਲ ਹੋਊਗਾ ਮੇਰੇ ਵੀਰੋ ਖਿਆਲੀ ਵਾਲੇ ਦਾ।
ਮੈਂ ਵੀ
ਦੋਨੇ ਟੀਮਾਂ ਨੂੰ ਵਧਾਈ ਹੈ। 65 ਦੇ ਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ।
ਇਧਰ ਗੁਰਮੀਤ ਦਾ ਕਲਾਸਮੇਟ ਜਿੱਤ ਗਿਆ, ਵਧਾਈਆਂ।
65 ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਉਧਰ ਸਾਡੇ ਵੀਰ ਹੈ ਬਾਈ ਗੁਰਦੀਪ ਸਿੰਘ ਜੀ ਫੌਜੀ ਜਗਮਾਲ ਵਾਲੀ, ਬਲਕਰਨ ਕਸਬਾ ਜੀ ਸਟੂਡੀਓ ਜਗਮਾਲ ਵਾਲੀ।